ਸੰਗਤ ਜੀ, ਜਿਸ ਸਥਾਨ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਣ ਜਾ ਰਹੇ ਹਾਂ, ਉਸ ਪਵਿੱਤਰ ਸਥਾਨ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਇਹ ਸਥਾਨ ਚਮਕੌਰ ਸਾਹਿਬ ਵਿੱਚ ਸਥਿਤ ਹੈ। ਇਸ ਚਮਕੌਰ ਦੀ ਗੜ੍ਹੀ ਵਿੱਚ ਇੱਕ ਭਿਆਨਕ ਯੁੱਧ ਹੁੰਦਾ ਹੈ। ਮੁਗਲਾਂ ਦੀਆਂ ਫੌਜਾਂ ਚੜ੍ਹ ਕੇ ਆ ਜਾਂਦੀਆਂ ਹਨ। Guru Gobind Singh ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਅਤੇ ਕੁਝ ਹੋਰ ਸਿੱਖ ਜੋ ਕਿ ਰਣ ਦੇ ਮੈਦਾਨ ਮੈਦਾਨ ਵਿੱਚ ਜੂਝ ਕੇ ਲੜਦੇ ਹਨ ਅਤੇ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। ਇਹ ਦੇਖ ਕੇ ਗੁਰੂ ਜੀ ਆਪਣੇ ਸਿੰਘਾਂ ਨੂੰ ਲੜਦੇ, ਜੂਝਦੇ, ਸ਼ਹੀਦ ਹੁੰਦੇ, ਅੱਗੇ ਵਧਦੇ, ਮੁਗਲਾਂ ਦੀਆਂ ਫੌਜਾਂ ਨੂੰ ਲਾਹੂ ਲਾਹੁੰਦੇ ਦੇਖ ਕੇ ਮਾਯੂਸ ਨਹੀਂ ਹੁੰਦੇ, ਸਗੋਂ ਖੁਸ਼ ਹੁੰਦੇ ਹਨ ਅਤੇ ਗੁਰੂ ਦਾ, ਉਸ ਅਕਾਲ ਪੁਰਖ ਦਾ ਭਾਣਾ ਮੰਨ ਕੇ ਸ਼ੁਕਰਾਨਾ ਕਰਦੇ ਹਨ। ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਜਹਾਂ ਬੱਚੇ ਖੁਦਾ ਕੇ ਲੀਏ। ਜਦੋਂ ਸ੍ਰੀ Guru Gobind Singh ਸਾਹਿਬ ਜੀ ਅਤੇ ਸਾਰਾ ਪਰਿਵਾਰ ਉਹਨਾਂ ਦੇ ਨਾਲ ਹੁੰਦਾ ਹੈ ਸ਼੍ਰੀ ਅਨੰਦਪੁਰ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਹ ਚਾਲੇ ਪਾਉਂਦੇ ਨੇ। ਰਸਤੇ ਵਿੱਚ ਸਰਸਾ ਨਦੀ ਆਉਂਦੀ ਹੈ। ਸਰਸਾ ਨਦੀ ਚੜ੍ਹ ਕੇ ਆਉਂਦੀ ਹੈ ਅਤੇ ਮੁਗਲ ਫੌਜਾਂ ਉਹਨਾਂ ਨੂੰ ਘੇਰਾ ਪਾ ਚੁੱਕੀਆਂ ਹਨ। ਯੁੱਧ ਸ਼ੁਰੂ ਹੁੰਦਾ ਹੈ। ਕਹਿੰਦੇ ਨੇ ਜੋੜੀ ਕਿਸੇ ਪਾਸੇ ਬਿਖਰ ਜਾਂਦੀ ਹੈ, ਕੋਈ ਜੋੜੀ ਕਿਸੇ ਪਾਸੇ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਅੱਗੇ ਚੱਲਦੇ ਨੇ। ਸ਼੍ਰੀ Guru Gobind Singh ਜੀ ਅਤੇ ਵੱਡੇ ਸਾਹਿਬਜ਼ਾਦੇ ਉਹਨਾਂ ਦੇ ਨਾਲ ਹਨ, ਜੋ ਕਿ ਯੁੱਧ 'ਚ ਹਿੱਸਾ ਪਾਉਂਦੇ ਨੇ। ਕੁਝ ਸਿੰਘ ਉਹਨਾਂ ਦੇ ਨਾਲ ਹੁੰਦੇ ਨੇ। ਗਿਣਿਆ ਜਾਂਦਾ ਹੈ ਚਾਲੀ ਸਿੰਘ ਹੁੰਦੇ ਨੇ ਅਤੇ ਪੰਜ ਪਿਆਰਿਆਂ ਵਿੱਚੋਂ ਉਹਨਾਂ ਦੇ ਨਾਲ ਤਿੰਨ ਪਿਆਰੇ ਹੁੰਦੇ ਨੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲਦੇ ਹੋਏ ਗੁਰੂ ਜੀ ਇਸ ਕੱਚੀ ਗੜ੍ਹੀ 'ਚ ਆਉਂਦੇ ਨੇ। ਕੱਚੀ ਗੜ੍ਹੀ ਵਿੱਚ ਇੱਥੇ ਗੁਰੂ ਜੀ ਸਿੱਖਾਂ ਨੂੰ ਬੇਨਤੀ ਕਰਦੇ ਨੇ ਕਿ ਉਹਨਾਂ ਨੂੰ ਜਾ ਕੇ ਬੇਨਤੀ ਕਰੋ ਕਿ ਗੁਰੂ ਜੀ ਆਏ ਹਨ। ਇਸ ਉਪਰੰਤ ਉਹ ਕੱਚੀ ਗੜ੍ਹੀ ਨੂੰ ਛੱਡ ਕੇ ਚਲੇ ਜਾਂਦੇ ਨੇ ਅਤੇ ਸਿੱਖ ਇੱਥੇ ਵਿਸ਼ਰਾਮ ਕਰਦੇ ਨੇ। ਗੁਰੂ ਜੀ ਇੱਥੇ ਕੱਚੀ ਗੜ੍ਹੀ ਵਿੱਚ ਰਾਤ ਬਿਤਾਉਂਦੇ ਨੇ। ਛੇ ਪੋਹ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲਦੇ ਨੇ, ਸੱਤ ਪੋਹ ਸਰਸਾ ਨਦੀ 'ਤੇ ਆਉਂਦੇ ਨੇ, ਸੱਤ ਪੋਹ ਪੋਹ ਦੀ ਰਾਤ ਇੱਥੇ ਬਿਤਾਉਂਦੇ ਨੇ। ਅੱਠ ਪੋਹ ਨੂੰ ਜਦੋਂ ਸਵੇਰ ਹੁੰਦੀ ਹੈ, ਇੱਥੇ ਮੁਗਲਾਂ ਦੀਆਂ ਫੌਜਾਂ, ਜੋ ਕਿ ਦਸ ਲੱਖ ਦੀ ਗਿਣਤੀ ਦੱਸੀ ਜਾਂਦੀ ਹੈ, ਇੱਥੇ ਘੇਰਾ ਪਾ ਲੈਂਦੀਆਂ ਹਨ। ਗੁਰੂ ਜੀ ਆਪਣੇ ਸਿੱਖਾਂ ਨੂੰ ਅੱਗੇ ਭੇਜਦੇ ਹਨ। ਯੁੱਧ ਵਿੱਚ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋ ਜਾਂਦੇ ਹਨ।
ਉਸ ਤੋਂ ਉਪਰੰਤ ਗੁਰੂ ਜੀ ਕਹਿੰਦੇ ਹਨ ਵੀ ਮੈਂ ਖੁਦ ਜਾਵਾਂਗਾ ਯੁੱਧ ਵਿੱਚ ਲੜਨ ਲਈ। ਉਹ ਖੁਦ ਤਿਆਰ ਹੁੰਦੇ ਹਨ, ਪਰ ਪੰਜਾਂ ਪਿਆਰਿਆਂ ਦੀ ਬੇਨਤੀ ਕਰਨ ਉਪਰੰਤ ਗੁਰੂ ਜੀ ਇੱਥੋਂ ਕੱਚੀ ਗੜ੍ਹੀ ਛੱਡ ਕੇ ਚਲੇ ਜਾਂਦੇ ਹਨ। ਉਸ ਤੋਂ ਉਪਰੰਤ ਕੁਝ ਸਿੰਘ ਹੋਰ ਜਾਂਦੇ ਹਨ ਯੁੱਧ ਵਿੱਚ ਲੜਨ, ਉਹ ਵੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। ਜਦੋਂ ਸਾਰੇ ਸਿੱਖ ਸ਼ਹੀਦ ਹੋ ਜਾਂਦੇ ਹਨ, ਉਦੋਂ ਬੀਬੀ ਸ਼ਰਨ ਕੌਰ ਜੀ ਇੱਥੇ ਆ ਕੇ ਉਹਨਾਂ ਦਾ ਸੰਸਕਾਰ ਕਰਦੇ ਹਨ। ਬੀਬੀ ਸ਼ਰਨ ਕੌਰ ਜੀ ਜੋ ਕਿ ਇਕੱਲੇ ਹਨ, ਰਾਤ ਨੂੰ ਉਹ ਦੇਖਦੇ ਹਨ ਕੋਈ ਸਿੰਘ ਕਿਤੇ ਪਿਆ ਹੈ, ਕੋਈ ਕਿਤੇ ਪਿਆ ਹੈ। ਉਹ ਬੀਬੀ ਜੀ ਇਕੱਲੇ ਹੀ ਉਹਨਾਂ ਨੂੰ ਚੁੱਕ ਕੇ ਇੱਕ ਥੜਾ ਤਿਆਰ ਕਰਦੇ ਹਨ ਅਤੇ ਉੱਥੇ ਉਹਨਾਂ ਦਾ ਸੰਸਕਾਰ ਕਰਦੇ ਹਨ। ਉਸ ਤੋਂ ਬਾਅਦ ਉਹਨਾਂ ਜਦੋਂ ਅੱਗ ਬਲਦੀ, ਚਿਖਾ ਬਲਦੀ ਦੇਖਦੇ ਹਨ, ਮੁਗਲ ਫੌਜ ਉਹਨਾਂ ਨੂੰ ਦੇਖਦੀ ਹੈ, ਤਾਂ ਮੁਗਲ ਫੌਜ ਉਹਨਾਂ ਨੂੰ ਉੱਥੇ ਹੀ ਨਾਲ ਹੀ ਸ਼ਹੀਦ ਕਰ ਦਿੰਦੀ ਹੈ। ਇਹ ਇਤਿਹਾਸ ਬਹੁਤ ਹੀ ਵੱਡਾ ਯਾਦਗਾਰ ਯੁੱਧ ਬਣ ਜਾਂਦਾ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਅਸਥਾਨ ਤੇ ਅਸੀਂ ਖੜੇ ਹਾਂ, ਇਸ ਅਸਥਾਨ ਦੇ ਬਾਬਤ ਇੱਕ ਮੁਸਲਮਾਨ ਲਿਖਾਰੀ ਅੱਲਾ ਯਾਰ ਖਾਂ ਜੋਗੀ ਜੀ ਲਿਖਦੇ, ਬਸ ਏਕ ਹੀ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ, ਚਮਕ ਹੈ ਮਿਹਰ ਕੀ ਚਮਕੌਰ ਤੇਰੇ ਦਰੋਂ ਮੇਂ, ਯਹੀਂ ਸੇ ਸਿਤਾਰੇ ਬਨ ਕੇ ਗਏ ਆਸਮਾਂ ਕੇ ਲੀਏ। ਇਹ ਉਹ ਮੁਕੱਦਸ ਅਸਥਾਨ ਹੈ ਜਿੱਥੇ ਦੁਨੀਆ ਦੇ ਸਭ ਤੋਂ ਛੋਟੇ ਦਿਨ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜੀ ਗਈ। ਬਾਈ ਦਸੰਬਰ ਦਾ ਉਹ ਦਿਨ ਜਿਹੜਾ ਦੁਨੀਆ ਦਾ ਸਭ ਤੋਂ ਛੋਟਾ ਦਿਨ ਸੀ, ਉਸ ਦਿਨ ਸਭ ਤੋਂ ਵੱਡੀ ਜੰਗ ਲੜੀ ਗਈ, ਕਿਉਂਕਿ ਇੱਕ ਪਾਸੇ ਕੇਵਲ ਚਾਲੀ ਸਿੱਖ ਔਰ ਦੂਸਰੇ ਪਾਸੇ ਦਸ ਲੱਖ ਫੌਜਾਂ ਦਾ ਮੁਕਾਬਲਾ, ਇਹ ਦੁਨੀਆ ਦੀ ਸਭ ਤੋਂ ਵੱਡੀ ਜੰਗ ਸੀ। ਜਦੋਂ ਸਰਸਾ ਨਦੀ ਤੇ Guru Gobind Singh ਮਹਾਰਾਜ ਜੀ ਦਾ ਪਰਿਵਾਰ ਦਾ ਵਿਛੋੜਾ ਪਿਆ, Guru Gobind Singh ਮਹਾਰਾਜ ਜੀ ਔਰ ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ ਔਰ ਨਾਲ ਪੰਜ ਪਿਆਰੇ ਸਾਹਿਬਾਨ ਤੇ ਤਕਰੀਬਨ ਚਾਲੀ ਪੰਤਾਲੀ ਸਿੱਖ ਸਰਸਾ ਨਦੀ ਨੂੰ ਪਾਰ ਕਰਕੇ ਇਸ ਅਸਥਾਨ ਤੇ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚੇ, ਜਿਸ ਅਸਥਾਨ ਤੇ ਅੱਜ ਗੁਰਦੁਆਰਾ ਗੜ੍ਹੀ ਸਾਹਿਬ ਸੁਸ਼ੋਭਿਤ ਹੈ। ਇੱਥੇ ਆ ਕੇ Guru Gobind Singh ਮਹਾਰਾਜ ਜੀ ਨੇ ਉਤਾਰਾ ਕੀਤਾ। ਸੱਤ ਪੋਹ ਦੀਆਂ ਸ਼ਾਮਾਂ ਦਾ ਵਕਤ ਸੀ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ, ਜਦੋਂ Guru Gobind Singh ਮਹਾਰਾਜ ਜੀ ਇੱਥੇ ਪਹੁੰਚੇ। ਸਤਿਗੁਰੂ ਜੀ ਨੇ ਰਾਤ ਚਮਕੌਰ ਦੀ ਗੜ੍ਹੀ ਵਿੱਚ ਬਤੀਤ ਕੀਤੀ ਔਰ ਅੱਠ ਪੋਹ ਦਾ ਦਿਨ ਚੜ੍ਹਨ ਤੱਕ ਦਸ ਲੱਖ ਫੌਜਾਂ ਦਾ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਘੇਰਾ ਪੈ ਚੁੱਕਾ ਸੀ।
ਔਰ ਅੱਠ ਪੋਹ ਦਾ ਦਿਨ ਚੜ੍ਹਦਿਆਂ ਸਾਰ ਇੱਕ ਮਹਾ ਭਿਆਨਕ ਜੰਗ ਜਿਹੜਾ ਸੀ ਉਹ ਮੈਦਾਨੇ ਜੰਗ ਵਿੱਚ ਸ਼ੁਰੂ ਹੋ ਗਿਆ। ਇਸ ਮੈਦਾਨੇ ਜੰਗ ਦੇ ਵਿੱਚ Guru Gobind Singh ਮਹਾਰਾਜ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਔਰ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਤਿੰਨ ਪਿਆਰੇ ਸਾਹਿਬਾਨ, ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਮੋਹਕਮ ਸਿੰਘ ਜੀ ਔਰ ਪਿਆਰੇ ਭਾਈ ਸਾਹਿਬ ਸਿੰਘ ਜੀ ਇਸੇ ਅਸਥਾਨ ਤੇ ਜਾਮੇ ਸ਼ਹਾਦਤ ਪ੍ਰਾਪਤ ਕਰ ਗਏ। ਉਹਨਾਂ ਦੇ ਨਾਲ ਤਕਰੀਬਨ ਚਾਲੀ ਪੰਤਾਲੀ ਸਿੱਖ ਜੋ ਸਤਿਗੁਰੂ ਜੀ ਦੇ ਨਾਲ ਆਏ ਸਨ, ਉਹਨਾਂ ਵਿੱਚੋਂ ਚਾਲੀਆਂ ਸਿੰਘਾਂ ਦੀ ਤਕਰੀਬਨ ਇਸ ਸਥਾਨ ਤੇ ਸ਼ਹੀਦੀਆਂ ਉਹਨਾਂ ਨੇ ਪ੍ਰਾਪਤ ਕੀਤੀਆਂ। ਜਦੋਂ Guru Gobind Singh ਮਹਾਰਾਜ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਔਰ ਤਿੰਨ ਪਿਆਰੇ ਸਾਹਿਬਾਨ ਸ਼ਹੀਦ ਹੋ ਗਏ, ਉਸ ਵਕਤ ਗੁਰੂ ਕੇ ਸਿੱਖਾਂ ਨੇ Guru Gobind Singh ਮਹਾਰਾਜ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਤੁਸੀਂ ਕਿਰਪਾ ਕਰੋ, ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ, ਕਿਉਂਕਿ ਸਾਡੀ ਬੇਨਤੀ ਇਹ ਹੈ, ਜੋ ਸਿੱਖਾਂ ਨੇ ਬੇਨਤੀ ਕੀਤੀ ਉਹਨੂੰ ਇੱਕ ਕਵੀ ਨੇ ਲਿਖਿਆ ਕਿ ਸਾਡੇ ਜਿਹੇ ਤੇ ਲੱਖਾਂ ਪੈਦਾ ਕਰੇਗਾ ਤੂੰ, ਪਰ ਪਾਸਾ ਅਸਾਂ ਕੋਈ ਜਗਤ ਦਾ ਥੰਮਣਾ ਨਹੀਂ, ਪਰ ਜੇ ਤੂੰ ਨਾ ਰਿਹਾ ਦਸ਼ਮੇਸ਼ ਦੂਲੇ ਤੇ ਗੋਬਿੰਦ ਸਿੰਘ ਕੋਈ ਮੁੜ ਕੇ ਜੰਮਣਾ ਨਹੀਂ। ਤੁਸੀਂ ਸਾਡੇ ਵਰਗੇ ਲੱਖਾਂ ਪੈਦਾ ਕਰ ਸਕਦੇ ਹੋ, ਅਸੀਂ ਲੱਖਾਂ ਮਿਲ ਕੇ ਵੀ ਇੱਕ Guru Gobind Singh ਨਹੀਂ ਬਣਾ ਸਕਦੇ। ਪਰ ਸਤਿਗੁਰੂ Guru Gobind Singh ਮਹਾਰਾਜ ਨੇ ਜਦੋਂ ਫਿਰ ਵੀ ਜਾਣ ਤੋਂ ਇਨਕਾਰ ਕੀਤਾ ਤੇ ਫਿਰ ਪੰਜ ਸਿੱਖਾਂ ਨੇ ਖਾਲਸੇ ਪੰਥ ਦੇ ਰੂਪ ਵਿੱਚ ਆ ਕੇ Guru Gobind Singh ਮਹਾਰਾਜ ਨੂੰ ਹੁਕਮ ਕੀਤਾ ਤੇ ਸੱਚੇ ਪਾਤਸ਼ਾਹ ਜੀ ਆਪਣੇ ਖਾਲਸੇ ਪੰਥ ਦਾ ਹੁਕਮ ਮੰਨਦਿਆਂ ਹੋਇਆਂ ਚਮਕੌਰ ਸਾਹਿਬ ਦੀ ਧਰਤੀ ਨੂੰ, ਗੜ੍ਹੀ ਨੂੰ ਛੱਡ ਕੇ ਸਤਿਗੁਰੂ ਇੱਥੋਂ ਅੱਗੇ ਨੂੰ ਚਲੇ ਗਏ। ਜਿਸ ਅਸਥਾਨ ਤੇ ਜਾ ਕੇ ਸਤਿਗੁਰੂ ਨੇ ਤਾੜੀ ਤੇ ਤਾੜੀ ਮਾਰ ਕੇ ਆਖਿਆ ਕਿ ਪੀਰ ਹਿੰਦ ਮੇ ਰਵਦ Guru Gobind Singh ਜਾਵਦ, ਕੇ ਹਿੰਦ ਦਾ ਪੀਰ Guru Gobind Singh ਜਾ ਰਿਹਾ, ਉੱਥੇ ਅੱਜ ਗੁਰਦੁਆਰਾ ਤਾੜੀ ਸਾਹਿਬ ਸੁਸ਼ੋਭਿਤ ਹੈ। ਜਿੱਥੇ ਆ ਕੇ ਸਤਿਗੁਰੂ ਜਿਸ ਗੜ੍ਹੀ ਵਿੱਚ ਹਵੇਲੀ ਵਿੱਚ ਰੁਕੇ, ਉੱਥੇ ਗੁਰਦੁਆਰਾ ਗੜ੍ਹੀ ਸਾਹਿਬ ਸੁਸ਼ੋਭਿਤ ਹੈ। ਜਿਸ ਅਸਥਾਨ ਤੇ ਅਸੀਂ ਖੜ੍ਹੇ ਹਾਂ ਗੁਰਦੁਆਰਾ ਕਤਲਗੜ੍ਹ ਸਾਹਿਬ, ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ, ਅੱਜ ਜਿਸ ਅਸਥਾਨ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਲਕੀ ਸਾਹਿਬ ਸੁਸ਼ੋਭਿਤ ਹੈ, ਉਸ ਅਸਥਾਨ ਦੇ ਉੱਤੇ ਦੋ ਸਾਹਿਬਜ਼ਾਦੇ ਵੱਡਿਆਂ ਦਾ ਔਰ ਤਿੰਨ ਪਿਆਰਿਆਂ ਦਾ ਔਰ ਚਾਲੀ ਸਿੰਘਾਂ ਦਾ ਜਿਹੜਾ ਸੰਸਕਾਰ ਸੀ, ਉਹ ਸਤਿਕਾਰਯੋਗ ਬੀਬੀ ਸ਼ਰਨ ਕੌਰ ਜੀ ਨੇ ਕੀਤਾ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ। ਇਹ ਸਾਰੇ ਅਸਥਾਨ ਦੀ ਸੇਵਾ ਸੰਭਾਲ ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਹੀ ਹੈ। ਇਸ ਅਸਥਾਨ ਤੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੀਹ, ਇੱਕੀ ਔਰ ਬਾਈ ਤਰੀਕ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦਾਂ ਦੀ ਯਾਦ ਵਿੱਚ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਸ਼ਹੀਦੀ ਸਭਾ ਮਨਾਈ ਜਾ ਰਹੀ ਹੈ, ਜਿੱਥੇ ਆਪ ਸਰਬੱਤ ਸੰਗਤਾਂ ਨੇ ਇਸ ਸਥਾਨ ਤੇ ਦਰਸ਼ਨ ਦੀਦਾਰ ਕਰਨ ਵਾਸਤੇ ਆਉਣਾ।
ਜਿੱਥੇ ਗੁਰੂ ਕੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਲਗਾਉਣੇ, ਉੱਥੇ ਉਹਨਾਂ ਸੇਵਾਦਾਰਾਂ ਨੂੰ ਆਪ ਜੀ ਦੇ ਮੀਡੀਏ ਦੇ ਰਾਹੀਂ ਵਿਸ਼ੇਸ਼ ਬੇਨਤੀ ਹੈ ਕਿ ਜਿੱਥੇ ਆਪਾਂ ਗੁਰੂ ਕੇ ਲੰਗਰ ਲਾਉਂਦੇ ਹਾਂ, ਉੱਥੇ ਇਤਿਹਾਸ ਦੇ ਛੋਟੇ-ਛੋਟੇ ਪੈਂਫਲੇਟ ਬਣਾ ਕੇ ਉਹ ਪਬਲਿਸ਼ ਕਰਵਾ ਕੇ ਉਹ ਵੀ ਲੰਗਰ ਦੇ ਰੂਪ ਵਿੱਚ ਜ਼ਰੂਰ ਵੰਡੇ ਜਾਣ, ਤਾਂ ਕਿ ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਨੂੰ ਇੱਥੋਂ ਦਾ ਇਤਿਹਾਸ ਪਤਾ ਲੱਗ ਸਕੇ। ਔਰ ਨੌਜਵਾਨ ਬੱਚਿਆਂ ਨੂੰ ਬੇਨਤੀ ਹੈ, ਖਾਸ ਕਰਕੇ ਵੀਰਾਂ ਭਰਾਵਾਂ ਨੂੰ ਜੋ ਟਰੈਕਟਰ ਟਰਾਲੀਆਂ ਦੇ ਉੱਤੇ ਆਉਂਦੇ, ਆਪਾਂ ਉੱਚੇ ਗੀਤ ਨਹੀਂ ਚਲਾਉਣੇ, ਕਿਸੇ ਤਰੀਕੇ ਦਾ ਸ਼ੋਰ ਸ਼ਰਾਬਾ ਹੁੱਲੜਬਾਜੀ ਨਹੀਂ ਕਰਨੀ, ਬੜੀ ਸ਼ਰਧਾ ਭਾਵਨਾ ਦੇ ਨਾਲ ਆਓ, ਇਸ ਅਸਥਾਨ ਦੇ ਦਰਸ਼ਨ ਦੀਦਾਰ ਕਰਕੇ ਆਪਣਾ ਜੀਵਨ ਸਫਲ ਕਰੋ ਜੀ। ਇਹਨਾਂ ਦੇ ਨਾਲ ਜਿਵੇਂ ਮੈਂ ਪਹਿਲੋਂ ਬੇਨਤੀ ਕੀਤੀ ਕਿ ਜਿਵੇਂ ਬਾਕੀ ਆਪਾਂ ਗੁਰੂ ਕੇ ਲੰਗਰ ਲਾਉਂਦੇ ਹਾਂ ਪ੍ਰਸ਼ਾਦੇ ਦਾਲ ਸਬਜ਼ੀ ਦਾ, ਉਹ ਲੰਗਰ ਵੀ ਆਪਾਂ ਬਿਲਕੁਲ ਸਾਦੇ ਰੱਖਣੇ, ਕਿਉਂਕਿ ਬਹੁਤ ਵੱਡੀਆਂ ਸ਼ਹਾਦਤਾਂ ਇਹਨਾਂ ਦਿਨਾਂ ਦੇ ਵਿੱਚ ਹੋਈਆਂ। ਮਹਿਜ਼ ਪੰਦਰਾਂ ਦਿਨਾਂ ਦੇ ਵਿੱਚ ਵਿੱਚ Guru Gobind Singh ਮਹਾਰਾਜ ਦਾ ਸਾਰਾ ਸਰਬੰਸ ਕੁਰਬਾਨ ਹੋ ਗਿਆ, ਸ਼ਹੀਦ ਹੋ ਗਿਆ। ਜਿਵੇਂ ਅਸੀਂ ਗੁਰੂ ਕਾ ਲੰਗਰ ਲਾਉਂਦੇ, ਉੱਥੇ ਪੈਂਫਲੇਟ ਛਪ ਜਾਣ, ਉੱਥੇ ਇਸ ਅਸਥਾਨ ਦੇ ਰਿਲੇਟਡ ਹੋਰ ਸਿੱਖ ਇਤਿਹਾਸ, ਮਾਣਮੱਤੇ ਇਤਿਹਾਸ ਦੇ ਰਿਲੇਟਡ ਸਾਨੂੰ ਪੁਸਤਕਾਂ, ਕਿਤਾਬਾਂ, ਇਹਨਾਂ ਦੇ ਲੰਗਰ ਲਾਉਣੇ ਚਾਹੀਦੇ। ਇਹਨਾਂ ਦੇ ਨਾਲ ਜਿਵੇਂ ਆਪ ਜੀ ਨੇ ਵੀ ਦੱਸਿਆ ਕਿ ਦਸਤਾਰਾਂ ਦੇ ਲੰਗਰ ਲਗਾਏ ਜਾਣ। ਇਹਦੇ ਤੋਂ ਇਲਾਵਾ ਹੋਰ ਗੁਰਮਤਿ ਸਿਖਲਾਈ ਕੈਂਪ ਜਿਹੜੇ ਇਸ ਸਥਾਨ ਤੇ ਲਗਾਏ ਵੀ ਜਾਂਦੇ ਵੱਖ-ਵੱਖ ਸੰਗਤਾਂ ਦੇ ਵੱਲੋਂ, ਤੇ ਇਸੇ ਸਥਾਨ ਤੇ ਜਿੱਦਾਂ ਇਹ ਲੰਗਰ ਲਗਾਏ ਜਾਂਦੇ, ਹੋਰ ਵੀ ਸਾਨੂੰ ਐਸੇ ਉਪਰਾਲੇ ਨਿਵੇਕਲੇ ਢੰਗ ਕਰਨੇ ਚਾਹੀਦੇ। ਜਿਵੇਂ ਪਿਛਲੇ ਦਿਨਾਂ ਵਿੱਚ ਇਹਨਾਂ ਸਥਾਨਾਂ ਤੇ ਚਾਰ ਸਾਹਿਬਜ਼ਾਦੇ ਫਿਲਮ ਦੇ ਰਾਹੀਂ ਆਪਣਾ ਇਤਿਹਾਸ ਦੱਸਿਆ ਗਿਆ। ਇਹ ਨਿਵੇਕਲੇ ਢੰਗਾਂ ਦੇ ਰਾਹੀਂ ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਆਪਣਾ ਇਤਿਹਾਸ ਜਿਹੜਾ ਉਹ ਦੱਸਣਾ ਚਾਹੀਦਾ।